ਜਿਹੜੇ ਕੁਲਦੀਪ ਮਾਣਕ ਜੀ, ਜਿਹੜੇ ਕਲੀਆਂ ਦਾ ਬਾਦਸ਼ਾਹ, ਉਹਨਾਂ ਦੇ ਸਕੇ ਭਤੀਜਾ ਸਾਹਿਬ ਨੇ, ਔਰ ਸਾਰੀ ਉਮਰ ਦਾ ਬਚਪਨ ਤੋਂ ਲੈ ਕੇ ਉਹਨਾਂ ਦਾ ਕੁਲਦੀਪ ਮਾਣਕ ਜੀ ਨਾਲ ਸਾਥ ਰਿਹਾ।
ਮਾਣਕ ਸਾਹਿਬ ਦਾ ਸਾਨੂੰ ਸੁਣਦੇ ਸੀ ਲੋਕ ਉਦੋਂ ਵੱਧ ਸੁਣਨਾ ਚਾਹੁੰਦੇ ਸੀ ਚਮਕੀਲੇ ਨੂੰ, ਐਵੇਂ ਮੈਂ ਝੂਠ ਮਾਰਾਂ ਬਿਲਕੁਲ।
ਜੀ, ਜੀ।
ਸਰਦਾਰ ਕੈਰੋਂ ਸਾਹਿਬ ਨੂੰ ਮੁੱਖ ਮੰਤਰੀ ਸੀ ਉਦੋਂ, ਅਸੀਂ ਗਾਇਆ ਬੈਂਜੋ ਢੱਡ ਤੇ।
ਜੀ ਜੀ ਜੀ, ਜੀ। ਅਮਰ ਸਿੰਘ Chamkila ਇੱਕ ਅਜਿਹਾ ਨਾਂ ਆ ਜਿਹੜਾ ਆਪਣੀ ਮੌਤ ਦੇ ਪੌਣੇ ਚਾਰ ਦਹਾਕੇ ਬਾਅਦਾਂ ਵੀ ਅੱਜ ਵੀ ਲੋਕਾਂ ਦੇ ਜ਼ਿਹਨ ਵਿੱਚ ਆ ਤੇ ਉਹਦੇ ਬਾਰੇ ਜਿਹੜੀ ਗੱਲਬਾਤ ਹੁੰਦੀ ਰਹਿੰਦੀ ਆ। ਅੱਜ ਵੀ ਉਹਦੀ ਸੈਂਤੀਵੀਂ ਵਰਸੀ ਆ ਤੇ ਉੱਥੇ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ। ਉਹਨਾਂ ਵਿੱਚੋਂ ਜਿਹੜੀ ਇੱਕ ਸ਼ਖਸੀਅਤ ਆ ਉਹ ਬੜੀ ਖਾਸ ਹੋ ਜਾਂਦੀ ਆ, ਕਿਉਂਕਿ ਇਹਨਾਂ ਦੇ ਬਾਰੇ ਜਿੰਨੀ ਗੱਲ ਕਰੀਏ ਉਹ ਘੱਟ ਆ। ਕੁਲਦੀਪ ਮਾਣਕ ਜੀ, ਕਲੀਆਂ ਦੇ ਬਾਦਸ਼ਾਹ, ਜਿਹੜੇ ਸਾਡੇ ਗਾਇਕ ਕਲਾਕਾਰ ਹੋਏ ਨੇ ਪੰਜਾਬ ਦੇ ਵਿੱਚ, ਬੜਾ ਵੱਡਾ ਉਹਨਾਂ ਦਾ ਰੁਤਬਾ ਹੈ ਗਾਇਕੀ ਦੇ ਵਿੱਚ। ਉਹਨਾਂ ਦੇ ਸਕੇ ਭਤੀਜਾ ਜੀ ਨੇ ਕੇਵਲ ਜਲਾਲ ਜੀ, ਜਿਨ੍ਹਾਂ ਨੇ ਦੋ ਸਾਲ ਦੀ ਉਮਰ ਤੋਂ ਕੁਲਦੀਪ ਮਾਣਕ ਜੀ ਦੀ ਮੌਤ ਤੱਕ ਉਹਨਾਂ ਦੇ ਨਾਲ ਰਹੇ ਆ। ਤੇ ਅੱਜ ਆਪਾਂ ਪਹਿਲਾਂ ਸਭ ਤੋਂ ਸਵਾਗਤ ਕਰਦੇ ਹਾਂ ਕੇਵਲ ਜਲਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕੇਵਲ ਜਲਾਲ ਜੀ, ਥੋੜਾ ਜਿਹਾ ਪਹਿਲਾਂ ਆਪਣੇ ਪਰਿਵਾਰ ਬਾਰੇ ਜਾਣਕਾਰੀ ਦਿਓ, ਕੁਲਦੀਪ ਮਾਣਕ ਜੀ ਬਾਰੇ ਜਾਣਕਾਰੀ ਦਿਓ।
ਮੇਰੇ ਦਾਦਾ ਜੀ ਬਾਬਾ ਨਿੱਕਾ ਮਾਣਕ ਸਾਹਿਬ ਦੇ ਪਿਤਾ ਜੀ, ਉਹ ਛੋਟੇ ਹੁੰਦੇ ਅਸੀਂ ਵਿਹੜੇ 'ਚ ਖੇਡਦੇ ਫਿਰਦੇ ਦੋ ਤਿੰਨ ਸਾਲ ਦੇ ਸੀ, ਤੇ ਉਹ ਮੇਰੇ ਦਾਦਾ ਜੀ ਕਹਿੰਦੇ, ਮੈਨੂੰ ਗੱਲ ਯਾਦ ਹੈ ਉਹਨਾਂ ਦੀ, ਕਹਿੰਦੇ ਵੀ ਕਿਸੇ ਟਾਈਮ ਇਹ ਮੁੰਡੇ ਉਹਨਾਂ ਖਟੋਲੇ ਤੇ ਚੜਨਗੇ ਔਰ ਦੁਨੀਆ 'ਚ ਇਹਨਾਂ ਦਾ ਨਾਂ ਹੋਊ, ਦੁਨੀਆ ਇਹਨਾਂ ਦਾ ਪਿਆਰ ਪੂਰਾ ਕਰ ਹੱਥ ਤੋਂ ਵੱਧ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਜਿਹੜਾ ਤੁਸੀਂ ਕੁਲਦੀਪ ਮਾਣਕ ਜੀ ਨੂੰ ਬੜਾ ਨੇੜੇ ਤੋਂ ਦੇਖਿਆ, ਕੁਲਦੀਪ ਮਾਣਕ ਜੀ ਕਿੰਨੀ ਉਮਰ ਤੋਂ ਉਹਨਾਂ ਨੇ ਗਾਣਾ ਸ਼ੁਰੂ ਕਰ ਦਿੱਤਾ ਸੀਗਾ?
ਸਾਨੂੰ ਮੈਂ ਚੁਕਾਉਣਾ ਸ਼ੁਰੂ ਕੀਤਾ ਦੋਨੇ ਚਾਚਾ ਭਤੀਜੇ।
ਜੀ। ਜੀ।
ਠੀਕ ਹੈ। ਇੱਥੇ ਕੁਲਵੰਤ ਕੋਮਲ ਸੀ, ਡਾਕਟਰ ਭਾਗ ਸਿੰਘ ਉਹਦੇ ਘਰ ਵਾਲਾ ਸੀ।
ਜੀ। ਜੀ।
ਇਹਨਾਂ ਨੂੰ ਪਤਾ ਲੱਗਿਆ ਵੀ ਜ਼ਿਲ੍ਹੇ ਬਠਿੰਡੇ 'ਚ ਦੋ ਮੁੰਡੇ ਕੀ ਗਾਉਂਦੇ ਆ ਬੈਂਜੋ ਤੇ ਢੱਡ ਤੇ।
ਜੀ। ਜੀ।
ਸਾਡਾ ਹੈਡਮਾਸਟਰ ਸੀ ਕਸ਼ਮੀਰ ਸਿੰਘ ਬਟੋਆ, ਉਹਨੇ ਸਾਨੂੰ ਇੱਕ ਬੈਂਜੋ ਲਿਆਤੀ, ਇੱਕ ਢੱਡ ਲਿਆਤੀ।
ਜੀ। ਜੀ।
ਸ਼ਨੀਵਾਰ ਨੂੰ ਮੀਟਿੰਗ ਹੁੰਦੀ ਸੀ, ਮੀਟਿੰਗ ਦਾ ਮਤਲਬ ਵੀ ਸੁਣਾਓ ਜਿਹਦੇ ਕੋਲ ਜਾਣਾ।
ਜੀ।
ਫਿਰ ਸਾਥੋਂ ਉਹਨੇ ਸੁਣਨਾ, ਉਹ ਜੱਟਾ ਗੱਲ ਸੁਣਾ ਭੋਲਾ ਜੱਟਾ ਤੇਰੇ ਸਿਰ ਪੈਂਦਾ ਘੱਟਾ, ਅੱਖਾਂ ਖੋਲ ਵਿਹਲੜ ਬੰਦੇ ਮੌਜਾਂ ਮਾਰ। ਇਹ ਸਾਥੋਂ ਗੀਤ ਸੁਣਦੇ।
ਆਏ ਹਾਏ। ਜੀ।
ਜਦੋਂ ਸਾਡਾ ਕੰਪੀਟੀਸ਼ਨ ਹੁੰਦਾ ਸੀ ਜ਼ਿਲ੍ਹੇ ਬਠਿੰਡੇ, ਇਹੀ ਗੀਤ ਸਾਡੇ ਡੀਓ ਸਾਹਿਬ ਦੇ ਡਿਸਟ੍ਰਿਕਟ ਆਫੀਸਰ ਸਾਹਿਬ
ਜੀ। ਜੀ।
ਇਹੀ ਗੀਤ ਮੈਂ ਸਾਡੋਂ ਸੁਣਦੇ, ਜਲਾਲ ਮਖਾ ਜਲਾਲ ਹੀ ਮੈਨੂੰ ਕਹਿੰਦੇ ਸੀ ਸ਼ੁਰੂ ਤੋਂ, ਕਹਿੰਦੇ ਜਲਾਲ ਉਹ ਗੀਤ ਸੁਣਾਓ ਜੱਟਾ ਗੱਲ ਸੁਣੋ ਭੋਲਾ।
ਜੀ।
ਅਸੀਂ ਫਿਰ ਦੋਨਾਂ ਨੇ ਗਾਉਣਾ, ਦੋਨਾਂ ਦੀ ਸੈਟਿੰਗ ਇੰਨੀ ਸੀ, ਜੇ ਕੋਈ ਨਵੀਂ ਗੱਲ ਦਿਮਾਗ 'ਚ ਆਉਂਦੀ ਹੈ ਨਾ, ਐਂ ਅੱਖ ਦੇ ਇਸ਼ਾਰੇ ਨਾਲ ਸਮਝਦੇ ਸੀ ਵੀ ਇੱਥੋਂ ਐਂ ਕਹਿਣਾ ਹੁਣ।
ਜੀ। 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 ਜੀ।
ਹਾਂ, ਇੰਨੀ ਰੱਬ ਦੀ ਕਿਰਪਾ ਸੀ ਬਹੁਤ ਜ਼ਿਆਦਾ। ਬਾਕੀ ਮੇਰੇ ਪਿਤਾ ਜੀ ਅਸਲੀ ਉਸਤਾਦ ਸਾਡੇ ਮੇਰੇ ਪਿਤਾ ਜੀ ਨੇ, ਕਿਉਂਕਿ ਸਾਡਾ ਰੱਬ ਮਹਾਰਾਜ ਦੇ ਹਜ਼ੂਰੀ ਨਾਲ ਜੀ ਪਿਤਾ ਜੀ ਜਿਹੜੇ ਬਠਿੰਡੇ ਤੇ ਰਾਗੀ ਸਨ, ਸਾਨੂੰ ਗਾਉਣ ਉਹਨਾਂ ਨੇ, ਅਸੀਂ ਕੀਰਤਨ ਵੀ ਕਰਾਉਂਦੇ ਰਹੇ ਮੈਂ ਤੇ ਮਾਣਕ ਸਾਹਿਬ।
ਜੀ। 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 ਜੀ।
ਬਿਲਕੁਲ। ਉਦੋਂ ਬਾਅਦ ਪਰਿਵਾਰ ਸਾਰਾ ਇੱਧਰ ਵਧ ਗਿਆ ਜ਼ਿਆਦਾ ਤੇ ਇੱਧਰ ਕੰਮ ਜ਼ਿਆਦਾ ਹੋਣ ਕਰਕੇ।
ਜੀ।
ਜੀ। ਕੇਵਲ ਜੀ, ਫਿਰ ਜਿਹੜੀ ਮਾਣਕ ਸਾਹਿਬ ਨੂੰ ਬ੍ਰੇਕ ਕਿੱਥੋਂ ਮਿਲੀ, ਉਹਨਾਂ ਦਾ ਪਹਿਲਾ ਗੀਤ ਕਿੱਥੋਂ ਹਿੱਟ ਹੋਇਆ, ਕਿਹੜਾ ਗੀਤ ਸੀ ਜਦੋਂ ਉਹਨਾਂ ਨੂੰ ਪ੍ਰਸਿੱਧੀ ਮਿਲਣੀ ਸ਼ੁਰੂ ਹੋਈ?
ਸਾਡੇ ਪਿੰਡ ਦਾ ਸੀ ਕਰਨੈਲ ਸਿੰਘ ਸਿੱਧੂ।
ਜੀ।
ਉਹਨੇ ਗੀਤ ਪਹਿਲਾਂ ਸਭ ਤੋਂ ਲਿਖਿਆ ਮਾਂ ਮਿਰਜ਼ੇ ਦੀ ਬੋਲਦੀ।
ਜੀ।
ਇੱਕ ਇਹ, ਉਹਨੂੰ ਮੌਤ ਨੇ ਆਵਾਜ਼ਾਂ ਮਾਰੀਆਂ, ਸੋਹਣੀ ਸੁੱਤੀ ਲਈ ਆ। ਦੋ ਗੀਤ ਕਰਾਏ, ਦੋਨੇ ਅਸੀਂ ਰਿਕਾਰਡ ਕਰਾਏ, ਬਹੁਤ ਜ਼ਿਆਦਾ ਚੱਲੇ।
ਜੀ। ਜੀ।
ਉੱਥੋਂ ਫਿਰ ਲੁਧਿਆਣੇ ਜਿੰਨੇ ਗੀਤਕਾਰ ਸੀ ਜਾਂ ਕਲਾਕਾਰ ਸੀ, ਉਹਨਾਂ ਨੇ ਸਾਡੇ ਨਾਲ ਇੰਨਾ ਪਿਆਰ ਕੀਤਾ ਕਿ ਸਾਨੂੰ ਪਿੰਡੋਂ ਲੈ ਕੇ ਆਏ ਜਲਾਲੋਂ ਵੀ ਉਹਨਾਂ ਮੁੰਡਿਆਂ ਨੂੰ ਲੈ ਕੇ ਆਏ ਗਏ ਵੀ ਬਹੁਤ ਸੋਹਣਾ ਗਾਉਂਦੇ ਆ।
ਜੀ। ਜੀ।
ਉਹਨਾਂ ਤੋਂ ਕੋਈ ਨਾ ਕੋਈ ਰਣਜੀਤ ਕੌਰ ਜਿਹੜੀ ਮੁਹੰਮਦ ਸ਼ਰੀਕ ਨਾਲ ਆ, ਇਹਦਾ ਪਿਓ ਸਾਡੇ ਕੋਲੇ ਲੈ ਕੇ ਆਇਆ ਸੀ ਵੀ ਇਹਨੂੰ ਕੁਛ ਸਿਖਾਓ।
ਜੀ। ਜੀ।
ਫਿਰ ਸਾਡੇ ਕੋਲ ਕੰਮ ਹੀ ਇੰਨਾ ਸੀ, ਕੁਲਵੰਤ ਕੋਮਲ ਉਹਦਾ ਨਾਂ ਸੀ ਕਲਾਕਾਰ ਦਾ, ਲੇਡੀ ਆਰਟਿਸਟ ਸੀ।
ਜੀ। ਜੀ।
ਕੰਮ ਹੀ ਇੰਨਾ ਸੀ ਕਿ ਸਾਡੇ ਕੋਲ ਟਾਈਮ ਨਹੀਂ ਸੀ। ਫਿਰ ਉਹਨਾਂ ਨੇ ਜਵਾਬ ਹੀ ਦੇਤਾ ਵੀ ਸਾਡੇ ਕੋਲ ਟਾਈਮ ਹੈ ਨਹੀਂ।
ਵਾਹ ਜੀ ਵਾਹ।
ਬੜੀ ਚੜ੍ਹਦੀ ਕਲਾ ਰਹੀ ਹੈ ਪਰਮਾਤਮਾ ਦੀ ਕਿਰਪਾ।
ਤੇ ਕਲੀਆਂ ਦਾ ਬਾਦਸ਼ਾਹ ਜਦੋਂ ਖਿਤਾਬ ਆ, ਇਹ ਮਾਣਕ ਸਾਹਿਬ ਨੂੰ ਕਿੰਨੇ ਕੁ ਸਾਲ ਦੇ ਅੰਦਾਜ਼ਾ ਮਿਲਿਆ?
ਇਹ ਘੱਟ ਤੋਂ ਘੱਟ ਮੇਰਾ ਖਬਰ ਸਤਾਹਠ ਮਿਲ ਗਿਆ ਸੀ, ਸਤਾਹਠ ਚ, ਸਤਾਹਠ ਕੈਰੋਂ ਸਾਹਿਬ ਨੂੰ ਮੁੱਖ ਮੰਤਰੀ ਸੀ ਉਦੋਂ।
ਜੀ। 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 ਜੀ।
ਅਸੀਂ ਗਾਇਆ ਬੈਂਜੋ ਢੱਡ ਤੇ, ਪਰ ਉਹਨਾਂ ਨੇ ਇਹਨੂੰ ਦਾਣਾ ਕਹਿਣ ਲੱਗ ਗਏ ਸੀ ਲੋਕ, ਕਿ ਨੱਕ ਤੇ ਮਣਕਾ ਸੀ ਨਾ, ਹਾਂ ਦਾਣਾ ਕਹਿਣ ਲੱਗ ਗਏ ਸੀ।
ਜੀ। ਹਾਂ। ਜੀ।
ਉੱਥੋਂ ਫਿਰ ਕੈਰੋਂ ਸਾਹਿਬ ਨੇ ਕਿਹਾ ਇਹ ਯਾਰ ਦਾਣਾ ਨਹੀਂ, ਇਹ ਕਿਸੇ ਟਾਈਮ ਮਾਣਕ ਬਣਨਾ ਹੈ, ਜਿਵੇਂ ਹੀਰਾ ਮੋਤੀ ਹੁੰਦਾ ਨਾ, ਉਹ ਬਣਨਾ ਹੈ।
ਜੀ। ਹਾਂ। ਜੀ।
ਉਹਨਾਂ ਦੀ ਕਿਰਪਾ ਨਾਲ ਮਾਣਕ ਬਣਿਆ ਔਰ ਬਾਕੀ ਲੋਕਾਂ ਦੇ ਸਹਿਯੋਗ ਨਾਲ।
ਵਾਹ ਜੀ ਵਾਹ। ਠੀਕ ਹੈ ਜੀ।
ਹਾਂ
ਤੇ ਤੁਸੀਂ ਜਿਹੜਾ ਸਟੇਜ ਤੋਂ ਫਿਰ ਕੋਰਸ ਕਰਦੇ ਹੁੰਦੇ ਸੀ ਉਹਨਾਂ ਦੇ ਨਾਲ, ਇਹ ਕਿੰਨੇ ਕੁ ਸਾਲ ਅੰਦਾਜ਼ਾ ਕੀਤਾ ਤੁਸੀਂ ਕੋਰਸ?
ਹਾਂ ਬਿਲਕੁਲ। ਅਸੀਂ ਗੱਲ ਇਹ ਆ ਵੀ ਸਾਰੀ ਉਮਰ ਹੀ ਕੀਤਾ ਸਮਝ ਲਓ ਤੁਸੀਂ, ਹਨਾ।
ਜੀ। ਜੀ।
ਜਾਣੀ ਅਸੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਦੋ ਸਾਲ ਤੋਂ ਅਸੀਂ ਅੱਜ ਤੱਕ ਇਕੱਠੇ ਹੀ ਆ, ਉਹਨਾਂ ਦੀ ਮੌਤ ਤੱਕ ਇਕੱਠੇ ਹੀ ਆ, ਠੀਕ ਹੈ ਜੀ।
ਜੀ। ਜੀ। ਜੀ।
ਮੈਥੋਂ ਪੁੱਛੇ ਬਿਨਾਂ ਗੱਲ ਨਹੀਂ ਸੀ ਕਰਦਾ।
ਜੀ।
ਜਿਹੜੀ ਗੱਲ ਲੋਕਾਂ ਨੇ ਕਰਨੀ ਨਾ ਕਹਿਣੀ, ਉਹਨੇ ਕਹਿਣਾ ਕੇਵਲ ਜਲਾਲ ਨਾ ਕਰੋ ਵੀ ਗੱਲ।
ਜੀ। ਜੀ। ਠੀਕ ਹੈ ਜੀ।
ਮੈਂ ਕਰਦਾ ਉਹਨਾਂ ਨਾਲ ਹਰ ਗੱਲ ਦਾ ਮੈਂ ਜਵਾਬ ਦਿੰਦਾ।
ਜੀ।
ਤੇ ਰੱਬ ਦੀ ਉਹਨਾਂ ਤੇ ਗੱਲ ਇਹ ਵੀ ਕਿਸਮਤ ਦੀ ਗੱਲ ਹੁੰਦੀ ਹੈ, ਹਨਾ।
ਜੀ। ਜੀ।
ਚੜ੍ਹਦੀ ਕਲਾ ਪੂਰੀ ਕਰਤੀ, ਉਹਦੀ ਕਿਸਮਤ ਨੇ ਸਾਥ ਦਿੱਤਾ, ਹਾਂਜੀ ਪੂਰਾ।
ਜੀ।
ਤੇ ਉਹ ਉਹਨਾਂ ਦੇ ਨਾਲ ਹੀ ਫਿਰ ਉਹਨਾਂ ਹੀ ਨਾਂ ਰੱਬ ਨੇ ਮੈਨੂੰ ਦਿੱਤਾ, ਉਹਨੇ ਆਦਮ ਮੇਰਾ ਕਰਦੇ ਸੀ ਲੋਕ, ਉਹਨਾਂ ਹੀ ਮਾਣਕ ਸਾਹਿਬ ਦਾ ਕਰਦੇ।
ਜੀ। ਤੇ ਜਿਹੜਾ ਹੁਣ ਆਪਾਂ ਆਉਂਦੇ ਆ ਅਮਰ ਸਿੰਘ ਚਮਕੀਲਾ ਦੇ, ਅਮਰ ਸਿੰਘ ਚਮਕੀਲਾ ਵੀ ਉਸ ਟਾਈਮ ਚੜ੍ਹਾਈ ਜਿੱਦਾਂ ਹੋਣੀ ਸ਼ੁਰੂ ਹੋਈ ਜਦੋਂ ਮਾਣਕ ਸਾਹਿਬ ਬਹੁਤ ਪਹਿਲਾਂ ਚੜ੍ਹਾਈਆਂ ਦੇ ਸੀਗੇ, ਤੇ ਉਹਨੂੰ ਤੁਸੀਂ ਅਹ, ਕਿੱਦਾਂ ਲਾਗਿਓਂ ਦੇਖਿਆ?
ਹਾਂ ਹਾਂ ਹਾਂ।
ਤੁਹਾਡਾ ਅਹ, ਬੜਾ ਸੰਬੰਧ ਸੀ ਲਾਗੇ ਦਾ, ਕਿੱਦਾਂ ਮੇਲ ਸੀਗਾ?
ਅਸੀਂ ਗੱਲ ਹੈ ਅਸੀਂ ਗੱਲ ਇਹ ਹੈ ਬਹੁਤ ਸਟੇਜਾਂ ਤੇ ਇਕੱਠੇ ਵੀ ਹੋਏ ਹਾਂ, ਪਰ ਜਿਵੇਂ ਮਾਣਕ ਸਾਹਿਬ ਦਾ ਸਾਨੂੰ ਸੁਣਦੇ ਸੀ ਲੋਕ, ਉਦੋਂ ਵੱਧ ਸੁਣਨਾ ਚਾਹੁੰਦੇ ਸੀ ਚਮਕੀਲੇ ਨੂੰ।
ਜੀ। ਜੀ।
ਐਵੇਂ ਮੈਂ ਝੂਠ ਮਾਰਾਂ, ਬਿਲਕੁਲ ਮਾਣਕ ਸਾਹਿਬ ਨਾਲ ਕਮਾ ਚੁੱਕਾ ਸੀ, ਚਮਕੀਲੇ ਦਾ ਨਵਾਂ ਨਾਂ ਬਣਿਆ ਸੀ।
ਅੱਛਾ ਜੀ। ਜੀ।
ਸਾਡਾ ਅਦਬ ਬਹੁਤ ਜ਼ਿਆਦਾ ਕਰਦਾ ਸੀ ਹੱਦ ਤੋਂ ਵੱਧ, ਪਰ ਮਾਣਕ ਦਾ ਸਤਿਕਾਰ ਇੰਨਾ ਕਰਦਾ ਸੀ, ਉਸਤਾਦ ਜੀ ਪਹਿਲਾਂ ਪੈਰੀਂ ਹੱਥ ਲਾ ਕੇ ਤੁਸੀਂ ਗਾਓ, ਪਹਿਲਾਂ ਤੁਸੀਂ ਗਾਓ, ਤੋਂ ਬਾਅਦ ਮੈਂ ਗਾਊਂਗਾ।
ਜੀ। ਜੀ। ਜੀ।
ਲੈ, ਕਈਆਂ ਨੇ ਲੋਕਾਂ ਨੇ ਮਾਣਕ ਇਹਦੇ Chamkila ਸਾਹਿਬ ਦੇ ਆਸ਼ਿਕ ਸੀ ਤੇ ਕਈ ਮਾਣਕ ਸਾਹਿਬ ਦੇ, ਜਾਣੀ ਦੋਨਾਂ ਦੇ।
ਜੀ ਜੀ
ਕਈਆਂ ਲੋਕਾਂ ਨੇ ਕਹਿਣਾ ਚਮਕੀਲੇ ਨੂੰ ਪਹਿਲਾਂ ਲਾਓ, ਕਈਆਂ ਨੇ ਕਹਿਣਾ ਮਾਣਕ ਲਓ।
ਜੀ
ਫਿਰ ਪ੍ਰਬੰਧਕ ਜਿਹੜੇ ਬੁੱਕ ਕਰਦੇ ਸੀ, ਉਹਨਾਂ ਨੇ ਫਿਰ ਮਾਣਕ ਸਾਹਿਬ ਨੂੰ ਗਾਓ, ਮਾਣਕ ਸਾਹਿਬ ਘੰਟਾ ਤੁਸੀਂ ਲਾ ਲਓ, ਉਸ ਤੋਂ ਬਾਅਦ ਚਮਕੀਲੇ ਨੂੰ।
ਜੀ ਜੀ ਜੀ।
ਹਾਂ।
ਤੇ ਜਿਹੜਾ ਤੁਹਾਡਾ ਪਿਆਰ ਅਮਰ ਸਿੰਘ ਚਮਕੀਲਾ ਨਾਲ, ਕਦੀ ਮੁਲਾਕਾਤਾਂ ਹੋਈਆਂ, ਕੋਈ ਯਾਦ ਆ ਕੋਈ?
ਮੁਲਾਕਾਤ ਇੱਕ ਮੁਲਾਕਾਤ ਚੌਵੀ ਘੰਟੇ ਦਫ਼ਤਰ 'ਚ ਹੀ ਰਹਿੰਦੇ ਸੀ ਜਦ ਵੇਲੇ, ਉੱਥੇ ਖਾਣਾ ਪੀਣਾ, ਐਸ਼ ਕਰਨੀ, ਜਿਹੜੇ ਕਲਾਕਾਰ ਨੇ ਆਉਣਾ।
ਹਾਂਜੀ। ਜੀ ਜੀ।
ਮੈਨੂੰ ਕਹਿਣਾ, ਚਾਚਾ ਦੱਸ ਕਿਹੜੀ ਮੰਗਾਈਏ?
ਹਾਂਜੀ ਹਾਂ
ਮੈਂ ਕਹਿਣਾ ਜਿਹੜੀ ਮਰਜ਼ੀ ਮੰਗਾ ਲਾ, ਆਪਾਂ ਤਾਂ ਪੀਣੀ ਹੈ ਬਸ।
ਓਏ ਜੀ।
ਜਾਣੀ ਬਹੁਤ ਅਦਬ ਕਰਦਾ ਸੀ ਹੱਥ ਬਾਅਦ, ਬਹੁਤ ਵਧੀਆ ਇਨਸਾਨੀਅਤ, ਐਡੀ ਵਧੀਆ ਸੋਚ ਤੇ ਗੱਲ, ਰੱਬ ਦੀ ਕਿਰਪਾ ਸੀ ਬਸ।
ਕੀ ਬਾਤ। ਜੀ ਜੀ ਜੀ। ਹਾਂ, ਚਮਕੀਲੇ ਦੀ ਸ਼ਖਸੀਅਤ ਬਾਰੇ ਜਿਹਦਾ ਲੋਕ ਉਹਨੂੰ ਬਹੁਤ ਦਰਵੇਸ਼ ਕਹਿੰਦੇ ਆ ਕਿ ਦਰਵੇਸ਼ ਵਰਗਾ ਸੀਗਾ, ਤੁਹਾਡਾ ਤਾਂ ਉਹਨਾਂ ਨਾਲ ਸਿੱਧਾ ਮਿਲਣਾ ਜੁਲਣਾ ਹੋਇਆ, ਤੁਸੀਂ ਉਹਦੇ ਬਾਰੇ ਕਿੱਦਾਂ ਦਾ ਕੀ ਕਹਿਣਾ ਚਾਹੁੰਦੇ ਆ?
ਹੂੰ। ਮੈਂ ਪੱਕਾ।
ਕੀ ਸੁਭਾਅ ਦੀ ਖਾਸੀਅਤ ਕੀ ਸੀ ਉਹਦੀ?
ਖਾਸੀਅਤ ਇਹ ਸੀ, ਸਭ ਤੋਂ ਵੱਡੀ ਤਾਂ ਗੱਲ ਇਹ ਹੈ, ਉਹ ਆਪ ਤੋਂ ਮਾੜੇ ਨੂੰ ਵੀ ਸਤਿ ਸ੍ਰੀ ਅਕਾਲ ਬੁਲਾਉਂਦਾ ਸੀ, ਆਪ ਤੋਂ ਮਾੜੇ ਦੇ ਵੀ ਪੈਰੀਂ ਹੱਥ ਲਾਉਂਦਾ ਸੀ। ਐਦੂ ਵੱਡੀ ਸ਼ਖਸੀਅਤ ਹੋਣੀ ਨਹੀਂ, ਜਿਹੜਾ ਕਿ ਹਰ ਇੱਕ ਬੰਦੇ ਦੀ ਇੱਜ਼ਤ ਫੁੱਲ ਕਰਦਾ ਸੀ ਔਰ ਪੈਰੀਂ ਹੱਥ ਲਾਉਂਦਾ ਸੀ। ਮਿਹਰ ਬਹੁਤ ਵਧੀਆ ਮੁੰਡਾ ਸੀ।
ਇਹ ਸਨ ਕੇਵਲ ਜਲਾਲ ਜੀ, ਜਿਹੜੇ ਕੁਲਦੀਪ ਮਾਣਕ ਜੀ ਜਿਹੜੇ ਕਲੀਆਂ ਦਾ ਬਾਦਸ਼ਾਹ, ਉਹਨਾਂ ਦੇ ਸਕੇ ਭਤੀਜਾ ਸਾਹਿਬ ਨੇ, ਔਰ ਸਾਰੀ ਉਮਰ ਦਾ ਬਚਪਨ ਤੋਂ ਲੈ ਕੇ ਇਹਨਾਂ ਦਾ ਕੁਲਦੀਪ ਮਾਣਕ ਜੀ ਨਾਲ ਸਾਥ ਰਿਹਾ। ਇਹਨਾਂ ਨੇ ਜਿਹੜੀਆਂ ਅੱਜ ਬਹੁਤ ਸਾਰੀਆਂ ਗੱਲਾਂ ਕੀਤੀਆਂ, ਉਹ ਸਾਡੇ ਜਿਹੜੇ ਵਿਸ਼ਵ ਦੇ ਵਿੱਚ, ਦੁਨੀਆ ਭਰ ਦੇ ਵਿੱਚ ਪੰਜਾਬੀ ਆ, ਉਹਨਾਂ ਲਈ ਬੜੀਆਂ ਨਵੀਆਂ ਹੋਣਗੀਆਂ, ਕੁਲਦੀਪ ਮਾਣਕ ਜੀ ਬਾਰੇ ਵੀ ਤੇ ਅਮਰ ਸਿੰਘ ਚਮਕੀਲਾ ਬਾਰੇ ਵੀ। ਤੇ ਅਸੀਂ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੇਵਲ ਜਲਾਲ ਜੀ ਦਾ। ਇੱਕ ਵਾਰੀ ਸਾਰੇ ਜਣੇ
ਪੰਜਾਬ ਚੈਨਲ ਬਹੁਤ ਵਧੀਆ ਚੈਨਲ ਹੈ, ਬੜੀਆਂ ਇੰਟਰਵਿਊ ਕਰਦੇ ਨੇ ਤੇ ਕਰ ਵੀ ਰਹੇ ਨੇ। ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ, ਮਿਹਰਬਾਨੀ, ਸ਼ੁਕਰੀਆ।
ਬਹੁਤ ਸਾਰਾ ਪਿਆਰ, ਧੰਨਵਾਦ ਜੀ ਸਾਰਿਆਂ ਦਾ।
ਹੁਸ਼ਿਆਰਪੁਰ ਦੀ ਆਵਾਜ਼ ਆ ਜੀ।
Thank you.